ਇਹ ਮੇਰੇ ਪਾਪਾ ਹੁਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ। ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰ ਰੋਡ ਟਰਾਲਾ ਆ ਰਿਹਾ ਸੀਗਾ। ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ। ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ ਉਹਨੇ ਜੀ ਉੱਤੇ ਚੜਾ ਦਿੱਤਾ। ਉਹ ਦੋ ਜਣੇ ਤਾਂ ਜ਼ਖਮੀ ਆ। ਤੀਜੇ ਦੀ ਮੌਤ ਹੋ ਗਈ ਜੀ ਬਲਦਕੀ ਮੇਰੀ ਦੀ। ਹਾਂਜੀ ਹਾਂਜੀ ਮੇਰਾ ਨਾਮ ਜੀ ਬੂਟਾ ਸਿੰਘ ਆ ਮੈਂ ਪਿੰਡ ਕਸੂਆਂ ਵਾਲਿਆਂ ਦਾ ਰਹਿਣ ਵਾਲਾ ਜੀ ਮੇਰੇ ਪਾਪਾ ਹੁਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰ ਰੋਡ ਟਰਾਲਾ ਆ ਰਿਹਾ ਸੀਗਾ ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ ਉਹਨੇ ਜੀ ਉੱਤੇ ਚੜਾ ਦਿੱਤਾ ਉਹ ਦੋ ਜਣੇ ਤਾਂ ਜ਼ਖਮੀ ਆ ਤੀਜੇ ਦੀ ਮੌਤ ਹੋ ਗਈ ਜੀ ਲੜਕੀ ਮੇਰੀ ਦੀ ਕੀ ਕਾਰਨ ਕੀ ਸਮਝਦੇ ਨੇ ਇਸ ਚਾਰੀ ਦਾ ਕਾਰਨ ਇਹ ਹੀ ਆ ਜੀ ਵੀ ਮੂਨ ਨੂੰ ਚਲਾਉਣਾ ਨਹੀਂ ਆਉਂਦਾ ਹੈਗਾ ਓਵਰਲੋਡ ਆਉਂਦਾ ਪਿਆ ਜੀ ਨਾ ਤਾਂ ਉਹਦੇ ਕੋਲੇ ਲਾਇਸੈਂਸ ਸੀ ਨਾ ਤਾਂ ਉਹਦੇ ਕੋਲੇ ਸੀਗਾ ਦੋਨਾਂ ਕੋਲੇ ਲਾਇਸੈਂਸ ਨਹੀਂ ਹੈਗਾ ਅਸੀਂ ਤਾਂ ਇਹ ਹੀ ਮੰਗ ਕਰਦੇ ਆ ਵੀ 302 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਦੇ ਰੇਤਾ ਕੀ ਸਮਝੋ 1 ਨੰਬਰ ਦੀ ਹੈ 2 ਨੰਬਰ ਦੀ 2 ਨੰਬਰ ਹੀ ਚੱਲਦੇ ਜੀ ਇੱਥੋਂ ਦਿਨਪਰ ਰਾਤ ਤਾਲੇ ਨਿਕਲਦੇ ਆ ਕੋਈ ਕੋਈ ਕਾਰਵਾਈ ਨਹੀਂ ਹੁੰਦੀ ਨਾ ਕੋਈ ਕਹਿੰਦਾ ਹੀ ਆ ਨਾ ਕੋਈ ਜਿਹੜੀ ਸਰਕਾਰ ਬਣੀ ਨਵੀਂ ਨਾ ਹੀ ਉਹ ਕਹਿੰਦੀ ਵੀ ਇਹਨੂੰ ਰੋਕਿਆ ਜਾਵੇ ਪਹਿਲਾਂ ਉਹਨਾਂ ਨੇ بڑے ਵਾਅਦੇ ਕੀਤੇ ਵੀ ਰੋਕੇ ਜਾਉ ਕੋਈ ਰੁਕਾਵਟ ਨਹੀਂ ਆ ਗਈ ਨਾ ਕਿ ਇਹਨਾਂ ਦੇ ਸਾਰਿਆਂ ਜੀ ਜਿੰਨਾਂ ਦੀ ਮੌਤ ਹੋਈ ਮੇਰੀ ਬੇਟੀ ਦੀ ਉਹਦਾ ਨਾਮ ਮਸਕਾਨ ਕੌਰ ਜਿਹੜਾ ਜ਼ਖਮੀ ਇੱਕ ਦਾ ਨਾ ਵੀਰ ਸਿੰਘ ਇੱਕ ਦਾ ਨਾ ਰਾਜਾ ਸਿੰਘ ਜੀ ਜੀ ਸਰ ਅਜੀ ਅੱਜ ਆਪ ਨੂੰ ਇੱਕ ਇਤਲਾਹ ਮਿਲੀ ਸੀ ਕਿ ਕਸੋਆਣਾ ਤੋਂ ਕਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ ਮੌਕੇ ਤੇ ਪੁੱਜੇ ਆ ਜੀ ਮੌਕਾ ਦੇਚਿਆ ਗਿਆ ਟਰੈਕਟਰ ਟਰਾਲੇ ਦੇ ਇਹ ਥਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮਸਕਾਨ ਉਮਰ 4 ਸਾਲ ਦੀ ਡੈਥ ਹੋਈ ਹੈ ਜੀ ਵੀਰ ਸਿੰਘ ਉਮਰ 60 ਸਾਲ ਰਾਜਾ ਉਮਰ 50 ਸਾਲ ਇਹ ਜ਼ਖਮੀ ਹੋਏ ਨੇ ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ ਉਹ ਉਹਨੂੰ ਆਪਾਂ ਕਬਜ਼ੇ 'ਚ ਲੈ ਲਿਆ ਜੀ ਤੇ ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਬੰਦ ਹੀ ਕਾਨੂੰਨੀ ਕਾਰਵਾਈ ਅਮਲ ਵਿੱਚ ਲੈਂਦੀ ਜਾ ਰਹੀ ਹੈ। ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀ ਕਰ? ਇਹ ਟਰਾਲੇ ਤੇ ਰੇਤ ਲੱਦੀ ਹੋਈ ਹੈ ਜੀ। ਤੇ ਇਹਦੀ ਰੇਤ ਜਿਹੜੀ ਆ ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ ਉਹਨੇ ਇੱਕ ਪਰਚੀ ਪੇਸ਼ ਕੀਤੀ ਆ। ਵੀ ਇਹ ਜਿਹੜੀ ਰੇਤ ਆ ਸੀ ਇਹ ਆਪਣੇ ਮਨਜੂਰਸ਼ੁਦਾ ਖੱਡੇ ਤੋਂ ਲੈ ਕੇ ਆਉਨੇ ਆ। ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਖੱਡੇ ਤੇ ਪੁੱਜ ਕੇ ਵੀ ਵੀ ਇਹ ਜੇ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬੰਦੀ ਆ ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ ਉਹਦੇ ਮੁਤਾਬਕ ਕਰਾਂਗੇ ਜੇ ਇਹ ਨਜਾਇਜ਼ ਹੋਈ ਤੇ ਮੈਨਿੰਗ ਦੀ ਵੀ ਨਾਲ ਕਾਰਵਾਈ ਕੀਤੀ ਜਾਵੇ। ਠੀਕ ਹੈ। ਮੈਂ ਤਾਂ ਵੈਸੇ ਬਾਅਦ ਚ ਆਇਆ ਇੱਥੇ ਸਾਡੇ ਪਿੰਡ ਦੇ ਬਾਹਰ ਬਾਹਰ ਇਹ ਮੰਡੀ ਆ ਨਾਲ ਹੀ ਸਰਕਾਰੀ ਜਿਹੜੇ ਕਲੋਨੀਆਂ ਬਣੀਆਂ ਹੋਈਆਂ ਤਾਂ ਉੱਥੇ ਰਹਿੰਦੇ ਸੀਗੇ ਤੇ ਇੱਥੇ ਸਾਈਡ ਤੇ ਖੋਖਾ ਸੀਗਾ ਨਾਲ ਬਣਿਆ ਉਹਦੇ ਕੋਲ ਬੈਠੇ ਤਾਸ਼ ਖੇਡ ਰਹੇ ਸੀਗੇ ਤੇ ਨਾਲ ਹੀ ਬੱਚੀ ਕੋਲੇ ਖੇਡਦੀ ਸੀ। ਤੇ ਬਿਲਕੁਲ ਆ ਖੁੱਲਾ ਥਾ ਕੋਈ ਪਤਾ ਨਹੀਂ ਡਰਾਈਵਰ ਨੂੰ ਕੀ ਹੋਇਆ ਵੀ ਉਹਦੇ ਤੋਂ ਕੰਟਰੋਲ ਹੀ ਹੋਇਆ ਸਾਈਡ ਤੇ ਆ ਕੇ ਉਹ ਰੇੜੀ ਤੇ ਚੜਿਆ ਤੇ ਨਾਲ ਹੀ ਇਹ ਤਿੰਨ ਜਾਨੇ ਫੱਟੜਾ ਤੇ ਬੇਟੀ ਦੀ ਜਿਹੜੀ ਛੋਟੀ ਸੀ ਇਹਦੀ ਬੜੀ ਦਰਦਨਾਕ ਜੀ ਮੌਤ ਹੋਈ ਆ ਤਾਂ ਓਵਰਲੋਡਿੰਗ ਜਿਹੜੀ ਹੈਗੀ ਮੈਂ ਤਾਂ ਇਹ ਸਮਝਦਾ ਵੀ ਇਹ ਤਾਂ ਇੱਕ ਕਾਰਨ ਹੈਗਾ ਇੰਨੀ ਓਵਰਲੋਡਿੰਗ ਨਹੀਂ ਹੋਣੀ ਚਾਹੀਦੀ ਇਹ ਹਾਦਸਾ ਚਲੋ ਆਪਾਂ ਮੰਨ ਲੈਂਦੇ ਆ ਵੀ ਕੁਦਰਤੀ ਆ ਪ੍ਰਮਾਤਮਾ ਲਿਖਦਾ ਪਰ ਕੁਝ ਮਨੁੱਖ ਨੂੰ ਵੀ ਦਿਮਾਗ ਦਿੱਤਾ ਪ੍ਰਮਾਤਮਾ ਨੇ ਸਾਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਵੀ ਓਵਰਲੋਡਿੰਗ ਨਹੀਂ ਇੰਨੀ ਹੋਣੀ ਚਾਹੀਦੀ ਤੇਜ਼ ਰਫ਼ਤਾਰ ਵੀ ਸਮਝਦੇ ਹੋ ਤੁਸੀਂ ਹਾਂਜੀ ਬਹੁਤ ਤੇਜ਼ ਰਫ਼ਤਾਰ ਦੀ ਘਟਨਾ ਵੀ ਸਮਝ ਆ ਆ ਤੇਜ਼ ਰਫ਼ਤਾਰ ਆ ਫਿਰ ਅਨਟ੍ਰੇਨਡ ਡਰਾਈਵਰ ਜਿਹੜੇ ਆ ਨਸ਼ੇ ਵਾਲੇ ਮੁੰਡੇ ਜਾਦਾ ਰੇਤਾ ਦੇ ਟਰਾਲੇ ਚਲਾਉਣ ਵਾਲੇ ਨਸ਼ਾ ਖਾ ਕੇ ਚਲਾਉਂਦੇ ਆ ਨਾਰਮਲ ਬੰਦਾ ਇੰਨਾ ਵਜ਼ਨ ਜਿਹੜਾ ਮਗਰ ਰੇਤਾ ਵਾਲਾ ਟਰਾਲਾ ਮੇਰੇ ਖਲ ਚਲਾ ਹੀ ਨਹੀਂ ਸਕਦਾ ਤਾਂ ਉਹ ਇੱਕ ਕਾਰਨ ਜਿਹੜਾ ਇਹਦਾ ਹੋ ਸਕਦਾ ਕੀ ਮੰਗ ਕੀ ਮੰਗਤਾ ਇਹ ਹੀ ਹੋ ਸਾਨੂੰ ਇਹ ਦੇਖਣਾ ਚਾਹੀਦਾ ਜੀ ਸਰਕਾਰ ਨੂੰ ਪ੍ਰਸ਼ਾਸਨ ਨੂੰ ਸਾਰਾ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਦੇਖੋ ਜਿਹੜੇ ਪਰਿਵਾਰ ਦਾ ਚਲਿਆ ਜਾਂਦਾ ਉਹ ਵਾਪਸ ਨਹੀਂ ਆਉਣਾ ਤਾ ਏਸੀ ਤੋਂ ਸਾਨੂੰ ਕੋਈ ਸਿੱਖ ਕੇ ਅੱਗੇ ਤੋਂ ਵੀ ਧਿਆਨ ਰੱਖਣਾ ਚਾਹੀਦਾ ਵੀ ਇਹੋ ਜਿਹੇ ਘਟਨਾਵਾਂ ਨਾ ਵਾਪਰਨ। ਸਿੰਘ ਮੇਰਾ ਨਾਮ ਜੀ। ਵਜੂਦ ਮੈਂ ਕੋਲੇ ਖੜਾ। ਟਰਾਲਾ ਆਉਂਦਾ ਬਹੁਤ ਰੇਸ ਤੇ। ਅਸੀਂ ਇੱਥੇ ਤਾਜ ਖੇਟੀ ਜਾਂਦੇ ਪਿੱਛੇ ਬੈਠੇ। ਅੱਗੇ ਉਹ ਸਿੱਧਾ ਆ ਕੇ ਖੋਖੇ 'ਚ ਵੱਜਾ। ਖੋਖੇ 'ਚ ਵੱਜ ਕੇ ਬੰਦਿਆਂ ਦੇ ਉੱਤੋਂ ਦੀ ਚੜ ਗਿਆ। ਛੋਟੀ ਬੱਚੀ ਸੀ ਉਸਦੀ ਤਾਂ ਮੌਤ ਹੀ ਹੋ ਗਈ ਐ। ਦੋ ਬੰਦੇ ਜ਼ਖਮੀ ਹੋ ਗਏ ਐ। ਮਾਗੀ ਹਲਾ ਵੀ ਵੀਰ ਸਿੰਘ ਤੇ ਦੂਜਾ ਰਾਜਾ ਉਹ ਪਟੜੋ ਗਏ। ਹਾਂ। ਇਹਦੀ ਬਹੁਤ ਹੈ ਉਹਨਾਂ ਦਾ। ਉਹ ਨਮਸਕਾਰ ਕੀ ਮੰਗੀ ਕਰ ਮੰਗ ਕਰਦੇ ਨਾਲ ਕਟ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ ਜੀ ਪੀਐਜ ਉਹ ਕਟ ਰਵਾਪਰੀ ਕਿਵੇਂ ਵਾਪਰੀ ਕੀ ਗੱਲ ਬਣੀ ਸਾਰੀ ਗੱਲ ਦਾਦਾ ਦੇ ਕੋਲੇ ਸੀ ਜੀ ਦਾਦਾ ਕੋਲੇ ਨਾ ਦੂਜੀ ਵੀ ਕੋਲੇ ਖੇਡੀਆਂ ਨਹੀਂ ਤੇ ਤਾਜ ਕੋਲ ਖੇਡਦੇ ਨਾ ਮੋਗੋਡੇ ਤੇ ਬੈਠੀ ਸੀਗੇ ਉਹ ਦੋ ਜਣੇ ਫੱਟੜਾ ਤੇ ਇੱਕ ਜਣੇ ਮਰ ਗਿਆ ਨਾਲ ਬੱਚਾ 4 ਸਾਲਾਂ ਦਾ ਮਾਂ ਵਿਚਾਰੀ ਘਰੇ ਸੀ ਜੋ ਆਕੜੀ ਮੇਰੀ ਭੈਣ ਆ ਟਰੈਕਟਰ ਨਾ ਟਾਟਾ ਟਾਲੀ ਹੈ ਰੇਤੋਂ ਵਾਲਾ ਮੰਗ ਕੀ ਬਸ ਬੰਦ ਹੋਣੀ ਚਾਹੀਦਾ ਸਾਰਾ ਕੁਝ ਇਹਨਾਂ ਦਾ ਇਹਨਾਂ ਤੇ ਪਰਚਾ ਹੋਣਾ ਚਾਹੀਦਾ